ਤਾਂ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਸ਼ਰਾਰਤੀ ਅਨਸਰ ਦੇ ਵੱਲੋਂ ਤੋੜਨ ਦਾ ਜਿਹੜਾ ਮਾਮਲਾ ਹੈ ਉਹ ਭਖ ਗਿਆ ਹੈ, ਜਿਸ ਤੋਂ ਬਾਅਦ ਦਲਿਤ ਭਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦੇ ਚੱਲਦੇ ਅੰਮ੍ਰਿਤਸਰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਬਾਬਾ ਸਾਹਿਬ ਜੀ ਦੇ ਬੁੱਤ ਨੂੰ ਤੋੜਨ ਵਾਲਾ ਆਕਾਸ਼ ਮੋਗਾ ਜ਼ਿਲ੍ਹੇ ਦੇ ਧਰਮਕੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਗੱਲਬਾਤ ਦੌਰਾਨ ਆਰੋਪੀ ਆਕਾਸ਼ ਦੀ ਮਾਂ ਨੇ ਕਿਹਾ ਹੈ ਕਿ ਆਕਾਸ਼ ਤਿੰਨ ਸਾਲ ਪਹਿਲਾਂ ਦੁਬਈ ਗਿਆ ਸੀ, ਉਸ ਤੋਂ ਬਾਅਦ ਧਰਮਕੋਟ ਨਹੀਂ ਆਇਆ ਅਤੇ ਉਹਨਾਂ ਦੇ ਕੋਲ ਉਸ ਦਾ ਕੋਈ ਵੀ ਪਤਾ ਨਹੀਂ ਹੈ ਕਿ ਆਕਾਸ਼ ਅੱਜ ਕੱਲ੍ਹ ਰਹਿੰਦਾ ਕਿੱਥੇ ਹੈ, ਕੀ ਖਾਂਦਾ ਹੈ, ਕੀ ਪੀਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਕਾਸ਼ ਦੇ ਦੋ ਹੋਰ ਛੋਟੇ ਭਰਾ ਨੇ ਜਿਹੜੇ ਪੜ੍ਹਦੇ ਨੇ। ਆਕਾਸ਼ ਦੇ ਪਿਤਾ ਇੱਕ ਕਿਸਾਨ ਨੇ, ਖੇਤ ਦੇ ਵਿੱਚ ਕੰਮ ਕਰਦੇ ਨੇ। ਆਕਾਸ਼ ਨੇ ਹੁਣ ਕੇਸ ਰੱਖੇ ਨੇ, ਪਹਿਲਾਂ ਉਹ ਮੋਨਾ ਰੋਡਾ ਸੀ। ਤਾਂ ਇਹ ਜਿਹੜੀ ਆਕਾਸ਼ ਹੈ, ਜਿਹੜਾ ਕਿ ਮੁੱਖ ਆਰੋਪੀ ਦੱਸਿਆ ਜਾ ਰਿਹਾ ਹੈ, ਜਿਹੜਾ ਵੀਡੀਓ ਦੇ ਵਿੱਚ ਤੋੜਦਾ ਹੋਇਆ ਬਾਬਾ ਸਾਹਿਬ ਦੀ ਮੂਰਤੀ ਨੂੰ ਨਜ਼ਰ ਆਇਆ, ਉਸ ਦੇ ਘਰ ਸਾਡੇ ਪੱਤਰਕਾਰ ਪਹੁੰਚੇ, ਮਾਂ ਦੇ ਨਾਲ ਗੱਲਬਾਤ ਕੀਤੀ, ਆਓ ਸੁਣਦੇ ਹਾਂ।
ਮੈਨੂੰ ਨਹੀਂ ਵੀਰੇ ਪਤਾ ਹੀ, ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ, ਮਹਾਜਨਾਂ ਦਾ, ਤੇ ਉਦੋਂ ਮੈਨੂੰ ਦ- ਇਹਨਾਂ ਨੇ ਦੱਸਿਆ, ਬੁੜੀਆਂ ਨੇ, ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਇਲ, ਵੀ ਆਹ ਗੱਲ ਹੋਈ ਆ। ਮੈਨੂੰ ਕੋਈ ਪਤਾ ਨਹੀਂ ਸੀ। ਕੰਮਾਂ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਮੈਨੂੰ ਹੋ ਗਿਆ ਵੀਹ ਸਾਲ ਹੋ ਗਏ ਹੋਣੇ ਰਹਿੰਦੀ ਨੂੰ।
ਕੀ ਕੰਮ ਕੀ ਕਰਦੇ ਹੋ?
ਆ ਲੋਕਾਂ ਦੇ ਕੰਮ ਕਰਦੇ, ਪੋਚਾ ਲਾਉਂਦੇ ਵੀਰੇ ਅਸੀਂ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ ਜੀ।
ਇਹ ਇਹ ਕਦੋਂ ਦਾ ਘਰੋਂ ਗਿਆ?
ਇਹਨੂੰ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ, ਕਿੱਥੇ ਸੀ?
ਕਿੱਥੇ ਗਿਆ ਸੀਗਾ?
ਇਹ ਦੁਬਈ ਗਿਆ ਸੀ ਵੀਰੇ।
ਦੁਬਈ ਕਿਵੇਂ ਕਰਨ ਗਿਆ ਸੀ ਇਹ?
ਇਹ ਦਿਹਾੜੀ ਦੱਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ।
ਪੜ੍ਹਿਆ ਕਿੰਨਾ ਇਹ?
ਪਲੱਸ ਟੂ ਕੀਤੀ ਵੀਰੇ ਇਹਦੀ।
ਤੇ ਜਿਸ ਤਰ੍ਹਾਂ ਦਾ ਇਹਨੇ ਕੱਲ੍ਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕੀ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ?
ਨਹੀਂ, ਕਿਸੇ ਨਾਲ ਨਹੀਂ ਜੀ ਇਹਦੇ।
ਕੇਸ ਰੱਖੇ ਹੋਏ ਸੀ ਇਹਨੇ ਪਹਿਲਾਂ?
ਹਾਂਜੀ, ਕੇਸ ਨਹੀਂ, ਪਹਿਲੋਂ ਨਹੀਂ ਸੀਗੇ ਜੀ, ਹੁਣ ਹੀ ਹੋ ਗਏ ਤਿੰਨ ਕੁ ਸਾਲ ਇਹਦੇ ਵਾਲ ਰੱਖਿਆ ਨੂੰ।
ਜਦੋਂ ਦੁਬਈ ਗਿਆ ਉਦੋਂ ਹੀ ਕੇਸ ਰੱਖੇ ਨੇ?
ਹਾਂਜੀ, ਉਦੋਂ ਹੀ ਰੱਖਿਆ।
ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੇ ਨਾਲ?
ਸਾਡੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦਾ ਜੀ ਮੇਰਾ ਮਾਂ ਪਿਓ ਮਰ ਜੇ, ਭੈਣ ਭਰਾ ਮਰ ਜਾਣ, ਮੈਂ ਤਾਂ ਵੀ ਨਹੀਂ ਆਉਣਾ। ਅੱਗ ਦੇਣ ਆਸ ਗੁਆਂਢ ਤੋਂ ਪੁੱਛ ਲਿਓ ਜੀ, ਤੋਂ ਮਰਜ਼ੀ ਪੁੱਛ ਲਿਓ।
ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਸੀ ਇਹ?
ਇਹਨੂੰ ਹੋ ਗਿਆ ਤਿੰਨ ਕੁ ਮਹੀਨੇ ਆਏ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਹੈਗਾ?
ਆਹ ਲੋਕਾਂ ਦੇ ਸਟੇਟਸ ਸੁਣ ਸੁਣ ਕੇ, ਵੇਖ ਵੇਖ ਕੇ ਸਾਨੂੰ ਪਤਾ ਲੱਗਾ ਵੀਰੇ, ਸਾਨੂੰ ਨਹੀਂ ਸੀ ਪਤਾ।
ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੇ ਆ?
ਹਾਂਜੀ।
ਤੇ ਘਰੇ ਨਹੀਂ ਆਇਆ ਦੁਬਈ ਆਉਣ ਤੋਂ ਬਾਅਦ?
ਨਹੀਂ, ਘਰੇ ਨਹੀਂ ਆਇਆ ਵੀਰੇ।
ਰਹਿੰਦਾ ਕਿੱਥੇ ਸੀਗਾ?
ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਹਾਜ਼ ਤੋਂ, ਉੱਥੇ ਹੀ ਰਹਿੰਦਾ ਸੀ ਬਸ। ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ, ਉੱਥੇ ਰਹਿੰਦਾ ਸੀ।
ਕਦੇ ਕਿਸੇ ਇਹੋ ਜਿਹੇ ਬੰਦਿਆਂ ਨਾਲ ਅ, ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ?
ਨਹੀਂ, ਕਿਸੇ ਨਾਲ ਨਹੀਂ ਸੀ ਵੀਰੇ ਇਹਦਾ।
ਕਦੇ ਉਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜਦੋਂ ਘਰੇ?
ਲਓ ਜਿਹੜੀ ਕ-
ਨਾ, ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ, ਅੰਦਰੋਂ ਬਾਹਰ ਨਹੀਂ ਨਿਕਲਦਾ ਸੀ।
ਜਿਹੜੀ ਕੱਲ੍ਹ ਘਟਨਾ ਵਾਪਰੀ ਹੈ, ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਵੇਖ ਕਿੱਦਾਂ ਦੇਖਦੇ ਹੋ ਤੁਸੀਂ ਅੱਜ ਕੱਲ੍ਹ?
ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਇਲ ਵੇਖ ਕੇ ਵੀ ਆਹ ਆਕਾਸ਼ ਆ ਜੀ, ਮੈਨੂੰ ਨਹੀਂ ਸੀ ਪਤਾ ਸੀ। ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ।
ਕੀ ਕਾਰਨ ਸਮਝਦੇ ਹੋ? ਨਹੀਂ ਕੀ
ਤੇ ਕੋਈ ਅ, ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ?
ਹਾਲੇ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ।
ਨਹੀਂ, ਤੁਸੀਂ ਤੁਸੀਂ ਕੀ ਕਾਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ?
ਮਾੜੀ ਕੀਤੀ ਵੀਰੇ, ਜੋ ਵੀ ਕੀਤਾ ਮਾੜਾ ਕੀਤਾ, ਮੈਂ ਤਾਂ ਇਹੀ ਕਹਿੰਦੀ ਆ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਚੌਵੀ ਸਾਲ ਦੀ ਸੀ ਜੀ।
ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ, ਛੋਟੇ ਵੱਡੇ ਅੰਦਰ?
ਉਹ ਤਾਂ ਛੋਟਾ ਹੀ ਆ ਵੀਰੇ।
ਹਲੇ ਕੁਆਰਾ ਯਾਨੀ ਕਿ।
ਹਾਂਜੀ, ਉਹ ਵੀ ਕੁਆਰਾ ਹੀ ਆ।
ਜਿੱਥੇ ਕੱਲ੍ਹ ਛੱਬੀ ਜਨਵਰੀ ਨੂੰ ਪੂਰਾ ਦੇਸ਼ ਜਿਹੜਾ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਆਕਾਸ਼ਦੀਪ ਵੱਲੋਂ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਹੈਗੀ ਆ। ਸਾਡੇ ਸੰਵਿਧਾਨ ਦੇ ਰਚੈਤਾ ਬਾਬਾ ਭੀਮ ਰਾਏ ਅੰਬੇਦਕਰ ਦੀ ਜਿਹੜੀ ਕਿ ਮੂਰਤੀ ਦੀ ਇਹ ਲੱਗੀ ਹੋਈ ਸੀਗੀ ਗਲਿਆਰੇ ਦੇ ਵਿੱਚ, ਉਹਦੇ ਨਾਲ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਭਾਵੇਂ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜਾ ਹੈਗਾ ਆਕਾਸ਼ਦੀਪ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਆਕਾਸ਼ਦੀਪ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਦੇ ਕਸਬਾ ਧਰਮਕੋਟ ਦੇ ਚੁੱਗਾ ਬਸਤੀ ਦਾ ਰਹਿਣ ਵਾਲਾ ਹੈਗਾ। ਜੀ ਹਾਂ, ਬਿਲਕੁਲ ਚੁੱਗਾ ਬਸਤੀ ਜਿਹੜੀ ਧਰਮਕੋਟ ਦੇ ਵਿੱਚ ਹੈਗੀ ਆ ਔਰ ਆਦਰਸ਼ ਨਗਰ ਜਿਹੜਾ ਹੈਗਾ ਏਰੀਆ ਹੈਗਾ। ਮੈਂ ਆਦਰਸ਼ ਨਗਰ ਏਰੀਆ ਦੇ ਵਿੱਚ ਖੜਾ ਹੈਗਾ, ਜਿੱਥੇ ਕਿ ਅਹ, ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਔਰ ਆਕਾਸ਼ਦੀਪ ਦਾ ਆ ਘਰ ਹੈਗਾ, ਜਿੱਥੇ ਆਕਾਸ਼ਦੀਪ ਜਿਹੜਾ ਹੈਗਾ ਪਰਿਵਾਰ ਦੇ ਨਾਲ ਅਹ, ਰਹਿੰਦਾ ਸੀਗਾ ਬਚਪਨ ਦੇ ਵਿੱਚ। ਤਿੰਨ ਸਾਲ ਪਹਿਲਾਂ ਜਿਹੜਾ ਆਕਾਸ਼ਦੀਪ ਇੱਥੋਂ ਦੁਬਈ ਚਲਾ ਗਿਆ ਸੀਗਾ। ਦੁਬਈ ਜਾਣ ਵੇਲੇ ਆਕਾਸ਼ਦੀਪ ਬਿਲਕੁਲ ਕਲੀਨ ਸ਼ੇਪ ਸੀਗਾ। ਪਰਿਵਾਰ ਨੂੰ ਤਿੰਨ ਸਾਲ ਤੋਂ ਬਾਅਦ ਆਕਾਸ਼ਦੀਪ ਦਾ ਬਿਲਕੁਲ ਨਹੀਂ ਪਤਾ ਲੱਗਿਆਗਾ। ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਆਕਾਸ਼ਦੀਪ ਜਿਹੜਾ ਹੈਗਾ ਚਾਰ ਮਹੀਨੇ ਪਹਿਲਾਂ ਆ ਗਿਆ ਸੀਗਾ ਦੁਬਈ ਤੋਂ ਵਾਪਸ ਔਰ ਅੰਮ੍ਰਿਤਸਰ ਦੇ ਵਿੱਚ ਰਹਿ ਰਿਹਾ ਸੀਗਾ। ਅ, ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ ਤੇ ਪਰਿਵਾਰ ਦਾ ਕਹਿਣਾ ਸੀਗਾ ਕਿ ਸਾਡੇ ਨਾਲ ਉਹਦਾ ਕੋਈ ਸੰਪਰਕ ਨਹੀਂ ਹੋਇਆਗਾ। ਆਕਾਸ਼ਦੀਪ ਦੀ ਇੱਕ ਭੈਣ ਹੈਗੀ ਆ ਜਿਹੜੀ ਕਿ ਦੁਬਈ ਦੇ ਵਿੱਚ ਹੀ ਰਹਿੰਦੀ ਹੈਗੀ ਆ ਔਰ ਪਰਿਵਾਰ ਨੇ ਆਕਾਸ਼ਦੀਪ ਨੂੰ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਉੱਥੇ ਭੇਜਿਆ ਸੀਗਾ। ਕੀ ਉੱਥੇ ਸਰਕਮਸਟੈਂਸ ਬਣੇ? ਆਕਾਸ਼ਦੀਪ ਦੀ ਮਾਤਾ ਜਿਹੜੀ ਹੈਗੀ ਆ ਉਹ ਘਰਾਂ ਦੇ ਵਿੱਚ ਬਰਤਨ ਦਾ ਸਾਫ਼ ਕਰਨ ਦਾ ਕੰਮ ਕਰਦੀ ਹੈਗੀ ਆ ਔਰ ਪਿਤਾ ਜਿਹੜਾ ਹੈਗਾ ਭੁਪਿੰਦਰ ਸਿੰਘ, ਉਹ ਜਿਹੜੇ ਕਿਸੇ ਕਿਸਾਨ ਦੇ ਨਾਲ ਖੇਤਾਂ ਦੇ ਵਿੱਚ ਜਿਹੜਾ ਹੈਗਾ ਸੀਰੀ ਦਾ ਕੰਮ ਕਰਦੇ ਨੇ। ਅਹ ਸੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੈਂ News State Punjab Haryana Himachal ਦੇ ਉੱਪਰ, ਆਕਾਸ਼ਦੀਪ ਦੇ ਘਰ ਦੀਆਂ ਤਸਵੀਰਾਂ ਹੈਗੀਆਂ ਨੇ, ਅਹ ਜਿੱਥੇ ਕਿ ਆਕਾਸ਼ਦੀਪ ਦਾ ਬਚਪਨ ਬੀਤਿਆ ਤੇ ਹੁਣ ਉਸਨੇ ਇਹੋ ਜਿਹੀ ਘਿਨਾਉਣੀ ਹਰਕਤ ਜਿਹੜੀ ਕੀਤੀ ਹੈਗੀ ਹੈ, ਜਿਹੜੀ ਕਿ ਪੂਰੇ ਦੇਸ਼ ਨੂੰ ਸ਼ਰਮਸਾਰ ਕਰ ਰਹੀ ਹੈ। ਹੈਪੀ ਟੱਟ ਦੇ ਨਾਲ ਵਿਪਨ ਓਕਾੜਾ, News State Punjab Haryana Himachal.